ਅੱਖਾਂ ਦੇ ਵਿੱਚ ਟਿੱਕੇ, ਝੰਬਰ, ਸੂਈਆਂ, ਕਲਿੱਪ, ਬਹੁਤ ਹੀ ਸੋਹਣਾ ਸਾਡਾ ਪੰਜਾਬੀ ਪਹਿਰਾਵਾ। ਤੇ ਸਾਰਿਆਂ ਨੂੰ ਸਾਉਣ ਦੇ ਮਹੀਨੇ ਦੀਆਂ ਤੀਆਂ ਦੇ ਤਿਉਹਾਰ ਦੀ, ਅਮੀਰ ਵਿਰਸੇ ਦੇ ਵਿੱਚ ਸਾਨੂੰ ਮਿਲਿਆ ਇਹ ਬਹੁਤ ਹੀ ਸੋਹਣਾ ਅਮੀਰ ਤਿਉਹਾਰ ਦੀਆਂ ਬਹੁਤ ਬਹੁਤ ਤਹਿ ਦਿਲੋਂ ਵਧਾਈਆਂ ਜੀ। ਤੇ ਮੈਂ ਸਾਉਣ ਦੇ ਮਹੀਨੇ ਦੀਆਂ ਕੁਝ ਬੋਲੀਆਂ ਪੇਸ਼ ਕਰਾਂਗੀ ਜੀ। ਪੁਰਾਣੇ ਸਮੇਂ ਦੇ ਵਿੱਚ ਬੋਤੇ, ਊਠ, ਜਿਨ੍ਹਾਂ ਨੂੰ ਆਪਾਂ ਕਹਿੰਦੇ ਆ, ਹੈ ਨਾ, ਕੋਇਲਾਂ, ਮੋਰ, ਇਹਨਾਂ ਚੀਜ਼ਾਂ ਦਾ ਬੰਦਿਆਂ ਦੇ ਨਾਮ ਨਾਲ ਜ਼ਿਕਰ ਹੁੰਦਾ ਸੀ। ਪਿੱਪਲੀ ਦੇ ਹੇਠ ਛੱਪੜੀ, ਪਾਣੀ ਪੀ ਗਿਆ ਵੀਰ ਦਾ ਬੋਤਾ ਨੀ, ਪਿੱਪਲੀ ਦੇ ਹੇਠ ਛੱਪੜੀ। ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ ਨੀ, ਭੇਜੀਂ ਮਾਏ ਵੱਡੇ ਵੀਰ ਨੂੰ। ਚੰਦ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ ਨੀ, ਭੇਜੀਂ ਮਾਏ ਛੋਟੇ ਵੀਰ ਨੂੰ। ਤੈਨੂੰ ਤੀਆਂ ਨੂੰ, ਤੈਨੂੰ ਤੀਆਂ ਨੂੰ ਲੈਣ ਨਾ ਆਏ ਨੀ ਬਹੁਤਿਆਂ ਭਰਾਵਾਂ ਵਾਲੀਏ, ਨੀ ਤੈਥੋਂ ਡਰਦੇ, ਨੀ ਤੈਥੋਂ ਡਰਦੇ ਲੈਣ ਨਾ ਆਏ ਨੀ ਸੱਸੀਏ ਵੜੇਵੇਂ ਹੱਥੀਏ। ਨੀ ਸੱਸੇ ਦੁੱਧ ਨੂੰ, ਸੱਸੇ ਦੁੱਧ ਨੂੰ ਜਾਗ ਨਾ ਲਾਈਂ ਨੀ ਅੱਜ ਮੇਰਾ ਵੀਰ ਆਊਗਾ। ਸੱਸੇ ਦੁੱਧ ਨੂੰ ਜਾਗ ਨਾ ਲਾਈਂ ਨੀ ਅੱਜ ਮੇਰਾ ਵੀਰ ਆਊਗਾ। ਛੰਨਾ ਭਰ ਕੇ, ਛੰਨਾ ਭਰ ਕੇ ਜਾਗ ਦਾ ਲਾਇਆ ਨੀ ਸੱਸ ਨੇ ਸਰੀਕਿਆਂ ਪਿੱਟੀ ਨੇ। ਛੰਨਾ ਭਰ ਕੇ ਜਾਗ ਦਾ ਲਾਇਆ ਨੀ ਸੱਸ ਨੇ ਸਰੀਕਿਆਂ ਪੱਟੀ ਨੇ। ਜੇ ਤੂੰ ਮੁੰਡਾ ਅਣਜਾਣ, ਵੇ ਜੇ ਤੂੰ ਮੁੰਡਾ ਅਣਜਾਣ, ਮੇਰੀ ਕਰ ਲੈ ਪਛਾਣ। ਗੋਰੇ ਰੰਗ ਤੇ ਡੋਰੀ ਐ ਕਾਲੇ ਦੀ, ਵੇ ਮੈਂ ਕੁੜੀ ਆਂ ਸ਼ਹਿਰ ਪਟਿਆਲੇ ਦੀ, ਵੇ ਰਾਣੋ ਕੁੜੀ ਆਂ ਸ਼ਹਿਰ ਪਟਿਆਲੇ ਦੀ। ਨੀ ਤੂੰ ਨੱਚ ਨੱਚ ਨੱਚ, ਜਰਾ ਹੌਲੀ ਹੌਲੀ ਨੱਚ, ਡਿੱਗ ਪਏ ਨਾ ਪਾਰਕ ਦੀ ਕੰਧ ਬੱਲੀਏ। ਨੀ ਤੇਰਾ ਗਿੱਧਾ ਸਾਰੇ, ਤੇਰਾ ਗਿੱਧਾ ਸਰਹਿੰਦ ਨੂੰ ਪਸੰਦ ਬੱਲੀਏ, ਨੀ ਤੇਰਾ ਗਿੱਧਾ ਸਾਰੇ ਪਿੰਡ ਨੂੰ ਪਸੰਦ ਬੱਲੀਏ। ਨੀ ਮੈਂ ਆਵਾਂ, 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 ਨੀ ਮੈਂ ਨੱਚਦੀ ਮੇਲ ਦੀ ਆਵਾਂ, ਮੇਰੀ ਨੱਚਦੀ ਦੀ ਝਾਂਜਰ ਛਣਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ, ਨੀ ਮੈਂ ਨੱਚ ਲਾਂ ਪਟੋਲਾ ਬਣ ਕੇ ਨੀ। ਫਿਰ ਬੱਲੋ, ਬੱਲੋ ਕਿਹਨੂੰ ਕਹਿੰਦੇ ਨੇ? ਤੀਆਂ ਦੀ ਵਿਦਾਇਗੀ, ਜਿਹੜਾ ਲਾਸਟ ਗਿੱਧਾ, ਉਹਨੂੰ ਬੱਲੋ ਆਖਿਆ ਜਾਂਦਾ। ਉਹਦੀਆਂ ਕੀ ਬੋਲੀਆਂ ਹੁੰਦੀਆਂ ਨੇ? ਜਦ ਕੁੜੀਆਂ ਬੱਲੋ ਪਾ ਕੇ ਆਉਂਦੀਆਂ ਨੇ ਜੋਸ਼ ਵਿੱਚ, ਜਦ ਦੋ ਪਾਰਟੀਆਂ ਬਣਾ ਦਿੰਦੀਆਂ ਨੇ, ਜਿਹੜੇ ਜਿੱਤ ਕੇ ਆਉਂਦੇ ਨੇ। ਅਸੀਂ ਆਈਆਂ ਵੇ ਵੀਰੋ, ਜਿੱਤ ਕੇ, ਛੰਨਾ ਦਿਓ ਵੇ ਚੂਰੀ ਦਾ ਕੁੱਟ ਕੇ, ਅਸੀਂ ਆਈਆਂ ਵੇ ਵੀਰੋ, ਕੇ ਛੰਨਾ ਦਿਓ ਵੇ ਚੂਰੀ ਦਾ ਕੁੱਟ ਕੇ। ਵੇ ਨਾ ਝਿੜਕੀਂ ਵੇ ਤਾਇਆ, ਲੌਂਗ ਮੁਨੰਮੇ ਦਾ ਪਾਇਆ, ਲੌਂਗ ਮੁਨੰਮੇ ਦਾ ਪਾਇਆ। ਨੀ ਨਾ ਝਿੜਕੀਂ ਨੀ ਮਾਮੀ, ਨੀ ਨਾ ਝਿੜਕੀਂ ਨੀ ਮਾਮੀ, ਨੀ ਰੰਗ ਉੜ ਜੂਗਾ ਬਦਾਮੀ, ਨੀ ਰੰਗ ਉੜ ਜੂਗਾ ਬਦਾਮੀ। ਨੀ ਨਾ ਝਿੜਕੀਂ ਨੀ ਭਾਬੀ, ਨੀ ਰੰਗ ਉੜ ਜੂਗਾ ਗੁਲਾਬੀ, ਨੀ ਰੰਗ ਉੜ ਜੂਗਾ ਗੁਲਾਬੀ, ਨੀ ਰੰਗ ਉੜ ਜੂਗਾ ਗੁਲਾਬੀ। ਫਿਰ ਆਖਰੀ ਦੇ ਵਿੱਚ ਤੀਆਂ ਦੇ ਜਿਹੜੇ ਵਿਦਾਇਗੀ ਆ, ਉਹ ਗੀਤ ਬੋਲਿਆ ਜਾਂਦਾ ਹੈ। ਕਿਉਂਕਿ ਟਾਈਮ ਸਮਾਂ ਘੱਟ ਹੈ, ਨਹੀਂ ਤਾਂ ਫਿਰ ਮੈਡਮ ਨੇ, ਮੈਂ ਬਹੁਤ ਧੰਨਵਾਦੀ ਹਾਂ ਮੈਡਮ ਦੀ, ਜਿਨ੍ਹਾਂ ਨੇ ਇੰਨੇ ਉਹਦੇ ਵਿੱਚੋਂ ਮੇਰੇ ਲਿਸਟ 'ਚ ਨਾਂ ਨਹੀਂ ਸੀ, ਫਿਰ ਵੀ ਮੈਨੂੰ ਸਮਾਂ ਦਿੱਤਾ, ਬਹੁਤ ਧੰਨਵਾਦ। ਅਸੀਂ ਆਈਆਂ ਵੇ ਵੀਰੋ ਜਿੱਤ ਕੇ, ਛੰਨਾ ਦਿਓ ਵੇ ਚੂਰੀ ਦਾ ਕੁੱਟ ਕੇ। ਨੀ ਨਾ ਝਿੜਕੀਂ ਨੀ ਮਾਏ, ਨੀ ਦਿਨ ਖੇਡਣ ਦੇ ਆਏ, ਨੀ ਦਿਨ ਖੇਡਣ ਦੇ ਆਏ। ਵੇ ਨਾ ਝਿੜਕੀਂ ਵੇ ਵੀਰਾ। ਵੀਰ ਬਹੁਤ ਪਿਆਰ ਕਰਦੇ ਹੁੰਦੇ ਨੇ ਆਪਣੇ ਭੈਣਾਂ ਨੂੰ, ਕਿਉਂਕਿ ਸਜੀਆਂ ਧਜੀਆਂ ਹੁੰਦੀਆਂ ਨੇ, ਧੁੰਮਾਂ ਪਾਉਂਦੀਆਂ ਨੇ, ਕਿਸੇ ਦੇ ਪਰਨਾਲੇ ਢਾਹ ਦਿੰਦੀਆਂ ਨੇ, ਜੋਸ਼ ਆਇਆ ਹੁੰਦਾ। ਫਿਰ ਕਹਿੰਦੀਆਂ ਨੇ, ਵੇ ਨਾ ਝਿੜਕੀਂ ਵੇ ਵੀਰਾ, ਵੇ ਸਾਡਾ ਵੀਰਾ, ਸਾਡਾ ਖੇਡਣ ਦਾ ਵੀਰਾ। ਹੁਣ ਫਿਰ ਆਪਾਂ ਜੀ ਸੁੱਖ ਵਸਦੀ ਬੋਲਾਂਗੇ, ਕਿਉਂਕਿ ਮੈਂ ਹਰੇਕ ਸਟੇਜ ਤੇ ਜ਼ਰੂਰ ਇਹ ਲਾਈਨਾਂ ਦੋ ਬੋਲਦੀ ਹੁੰਦੀ ਹਾਂ। ਤੁਹਾਡੇ ਹੱਥੋਂ ਕਟੋਰਾ, ਤੁਹਾਡੇ ਮੁਖੋਂ ਜਲੇਬੀ, ਤੁਹਾਡੇ ਸਿਰ ਪਰ ਸੱਚ ਦੀ ਜੀ ਸੁੱਖ ਵਸਦੀ ਮਜੇ ਤੁਹਾਡੀ ਨਗਰੀ ਜੀ ਸੁੱਖ ਵਸਦੀ। ਤੁਹਾਡੇ ਮੁਖੋਂ, ਤੁਹਾਡੇ ਹੱਥੋਂ ਕਟੋਰਾ, ਤੁਹਾਡੇ ਮੁਖੋਂ ਪਤਾਸਾ, ਤੁਹਾਡੇ ਸਿਰ ਪਰ ਕਲਗੀ ਸੱਚ ਦੀ ਜੀ ਵਸਦੀ, ਸੁੱਖ ਵਸਦੀ ਵੇ ਮਾਪਿਓ ਤੁਹਾਡੀ ਨਗਰੀ ਜੀ ਸੁੱਖ ਵਸਦੀ। ਧੀਆਂ ਸੁੱਖ ਮੰਗਦੀਆਂ ਨੇ, ਧੀਆਂ ਬਾਝ ਨਾ ਤੀਆਂ। ਬਹੁਤ ਹੀ ਸੋਹਣਾ ਉਪਰਾਲਾ ਮੈਡਮ ਵੱਲੋਂ ਕਿ ਧੀਆਂ ਹੀ ਜਿਹੜੀਆਂ ਸਾਡੇ ਸਮਾਜ ਦੀਆਂ ਅੱਗੇ ਰਚਨਹਾਰ ਨੇ। ਬਹੁਤ ਹੀ ਵਧੀਆ ਲੋਪ ਹੁੰਦੀਆਂ ਜਾ ਰਹੀਆਂ ਸਨ ਇਹ ਚੀਜ਼ਾਂ, ਹੈ ਨਾ? ਇਹਨਾਂ ਨੂੰ ਜਿਹੜੇ ਅੱਗੇ ਲੈ ਕੇ ਆ ਰਹੇ ਨੇ, ਉਹਨਾਂ ਨੂੰ ਮਾਲਕ ਦੀ ਵੀ ਅਸੀਸ ਲੱਗਦੀ ਹੈ ਤੇ ਕੁੜੀਆਂ ਦੀ ਵੀ ਲੱਗਦੀ ਹੈ, ਠੀਕ ਹੈ।